ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਅੱਜ ਦੀ ਕਹਾਣੀ ਸ਼ੁਰੂ। ਸਵੇਰ ਦੇ 11 ਵਜੇ ਦਾ ਸਮਾਂ ਹੈ। ਗੁਰਦੁਆਰਾ ਸਾਹਿਬ ਦੇ ਹਾਲ ਵਿੱਚ ਬਰਾਤੀ ਤੇ ਕੁੜੀ ਵਾਲੇ ਮੌਜੂਦ ਹਨ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ। ਕੀਰਤਨ ਵਾਲੇ ਬੜਾ ਸੋਹਣਾ ਕੀਰਤਨ ਕਰ ਰਹੇ ਹਨ, ਲੇਕਿਨ ਐਸੇ ਪਵਿੱਤਰ ਮਾਹੌਲ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਘੁਲੀ ਹੈ। ਲਾਲ ਸੋਹਣੇ ਜੋੜੇ ਵਿੱਚ ਕੁੜੀ ਤਿਆਰ ਬੈਠੀ ਹੈ, ਜੋ ਕਿ 21 ਸਾਲਾਂ ਦੀ ਸੀ। ਸੁਨੀਤਾ ਆਪਣੀ ਹੋਣ ਵਾਲੀ ਜ਼ਿੰਦਗੀ ਦੇ ਸੁਪਨੇ ਦੇਖ ਰਹੀ ਹੈ, ਸਿਰ ਝੁਕਾ ਕੇ ਬੈਠੀ ਹੈ। ਉਸ ਦੇ ਨਾਲ ਬੈਠਾ ਹੈ ਲਾੜਾ ਵਿਕਰਮ ਸਿੰਘ, ਜੋ ਬਾਰ-ਬਾਰ ਆਪਣੀ ਮਹਿੰਗੀ ਘੜੀ ਦੇ ਵੱਲ ਦੇਖ ਰਿਹਾ ਹੈ, ਜਿਵੇਂ ਉਹ ਕਿਸੇ ਰਸਮ ਨੂੰ ਨਿਭਾਉਣ ਦੇ ਲਈ ਨਹੀਂ, ਸਗੋਂ ਕੋਈ ਸੌਦਾ ਪੱਕਾ ਕਰਨ ਦੀ ਉਡੀਕ ਵਿੱਚ ਹੋਵੇ। ਕੀਰਤਨ ਸਮਾਪਤ ਹੁੰਦਾ ਹੈ, ਫਤਿਹ ਬੁਲਾਈ ਜਾਂਦੀ ਹੈ। ਗੁਰੂ ਘਰ ਦਾ ਨੌਜਵਾਨ ਪਾਠੀ ਕਰਮਜੀਤ ਸਿੰਘ ਆਨੰਦ ਕਾਰਜ ਦੀ ਰਸਮ ਸ਼ੁਰੂ ਕਰਨ ਦੇ ਲਈ ਖੜ੍ਹੇ ਹੁੰਦੇ ਹਨ, ਪਰ ਇਸ ਤੋਂ ਪਹਿਲਾਂ ਕਿ ਉਹ ਲਾਵਾਂ ਦਾ ਪਾਠ ਸ਼ੁਰੂ ਕਰਦੇ, ਲਾੜੇ ਯਾਨੀ ਬਿਕਰਮ ਸਿੰਘ ਦਾ ਪਿਓ ਸਰਦਾਰ ਜਸਵੀਰ ਸਿੰਘ ਆਪਣੀ ਥਾਂ ਤੋਂ ਖੜ੍ਹਾ ਹੋ ਜਾਂਦਾ ਹੈ ਤੇ ਉਸਦੇ ਖੜ੍ਹੇ ਹੁੰਦਿਆਂ ਹੀ ਪੂਰੇ ਹਾਲ ਵਿੱਚ ਇੱਕਦਮ ਚੁੱਪ ਛਾ ਜਾਂਦੀ ਹੈ, ਜਿਵੇਂ ਕਿਸੇ ਨੇ ਸਭ ਦੇ ਸਾਹ ਰੋਕ ਲਏ ਹੋਣ। ਜਸਵੀਰ ਸਿੰਘ ਆਪਣੀ ਮਹਿੰਗੀ ਪੱਗ ਨੂੰ ਠੀਕ ਕਰਦਾ ਹੈ ਤੇ ਕੁੜੀ ਦੇ ਪਿਓ ਮਾਸਟਰ ਹਰਮੇਲ ਸਿੰਘ ਵੱਲ ਦੇਖ ਕੇ ਉੱਚੀ ਆਵਾਜ਼ ਵਿੱਚ ਬੋਲਦਾ ਹੈ, ਮਾਸਟਰ ਜੀ, ਆਨੰਦ ਕਾਰਜ ਤਾਂ ਬਾਅਦ ਦੇ ਵਿੱਚ ਹੋਣਗੇ, ਪਹਿਲਾਂ ਆਓ ਗੱਲ ਕਰੀਏ ਜਿਸ ਲਈ ਅਸੀਂ ਇੱਥੇ ਆਏ ਹਾਂ। ਸਾਨੂੰ ਉਹ ਚੀਜ਼ ਦਿਖਾਓ ਜਿਸ ਦਾ ਵਾਅਦਾ ਹੋਇਆ ਸੀ। ਸਾਡੇ ਮੁੰਡੇ ਲਈ ਫੋਰਚੂਨਰ ਗੱਡੀ ਦੀ ਚਾਬੀ ਕਿੱਥੇ ਹੈ? ਅਸੀਂ ਤਾਂ ਕੋਈ ਦੇਖੀ ਨਹੀਂ। ਅਸੀਂ ਆਪਣੇ ਬੰਦਿਆਂ ਨੂੰ ਫੋਨ ਕਰਕੇ ਪੁੱਛਿਆ ਹੈ ਵੀ ਤੁਸੀਂ ਕਿਸੇ ਵੀ ਫੋਰਚੂਨਰ ਗੱਡੀ ਦਾ ਇੰਤਜ਼ਾਮ ਨਹੀਂ ਕੀਤਾ। ਇਹ ਸੱਚ ਹੈ? ਜੇਕਰ ਅਜਿਹਾ ਹੈ ਤਾਂ ਸਾਨੂੰ ਹੁਣੇ ਦੱਸ ਦਿਓ। ਇਹ ਸ਼ਬਦ ਸੁਣਦਿਆਂ ਹੀ ਮਾਸਟਰ ਹਰਮੇਲ ਸਿੰਘ ਦਾ ਚਿਹਰਾ ਪੀਲਾ ਪੈ ਗਿਆ, ਜਿਵੇਂ ਕਿਸੇ ਨੇ ਉਸਦਾ ਸਾਰਾ ਖੂਨ ਨਿਚੋੜ ਲਿਆ ਹੋਵੇ। ਉਹ ਕੰਬਦੇ ਹੋਏ ਹੱਥ ਜੋੜ ਕੇ ਖੜ੍ਹਾ ਹੋ ਜਾਂਦਾ ਹੈ, ਸਰਦਾਰ, 5 ਲੱਖ ਰੁਪਏ ਲੱਗਦੇ ਨੇ, ਬਾਕੀ ਮੈਂ ਹੱਥ ਜੋੜਦਾ ਹਾਂ, 6 ਮਹੀਨੇ ਵਿੱਚ ਮੈਂ ਤੁਹਾਡਾ ਬਾਕੀ ਦਾ। ਇਸ ਤੋਂ ਪਹਿਲਾਂ ਕਿ ਉਹ ਆਪਣੀ ਗੱਲ ਪੂਰੀ ਕਰਦਾ, ਜਸਵੀਰ ਸਿੰਘ ਗੁੱਸੇ ਨਾਲ ਲਾਲ ਹੋ ਗਿਆ। ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲਿਹਾਜ਼ ਕਰਨਾ ਭੁੱਲ ਗਿਆ ਸੀ। ਸਿਰਫ ਤੂੰ ਮੇਰੇ ਪੁੱਤਰ ਨੂੰ ਭਿਖਾਰੀ ਸਮਝਿਆ ਹੈ? ਉਹ ਤੇਰੀ ਹਿੰਮਤ ਕਿਵੇਂ ਹੋਈ ਸਾਨੂੰ ਧੋਖਾ ਦੇਣ ਦੀ? ਅਸੀਂ 100 ਕਿੱਲਿਆਂ ਦੇ ਮਾਲਕ ਹਾਂ ਤੇ ਤੂੰ ਸਾਨੂੰ ਕੂੜਾ ਦੇ ਰਿਹਾ ਹੈ। ਉੱਠ ਵੇ ਵਿਕਰਮ, ਇਹ ਵਿਆਹ ਨਹੀਂ ਹੋ ਸਕਦਾ। ਇੰਨਾ ਧੋਖੇਬਾਜ਼ਾਂ ਝੂਠੇ ਲੋਕਾਂ ਦੇ ਘਰ ਅਸੀਂ ਰਿਸ਼ਤਾ ਨਹੀਂ ਜੋੜਨਾ। ਇਹ ਕਹਿ ਕੇ ਜਸਵੀਰ ਸਿੰਘ ਨੇ ਆਪਣੇ ਪੁੱਤਰ ਵਿਕਰਮ ਨੂੰ ਬਾਂਹ ਤੋਂ ਫੜ ਕੇ ਉਠਾਇਆ। ਵਿਕਰਮ ਜੋ ਇੱਕ ਸ਼ਬਦ ਨਹੀਂ ਬੋਲਿਆ, ਉਹ ਵੀ ਆਪਣੇ ਪਿਓ ਦੇ ਹੰਕਾਰ ਵਿੱਚ ਖੜ੍ਹਾ ਹੋ ਗਿਆ ਤੇ ਉੱਠ ਕੇ ਚਲਾ ਗਿਆ। ਸਾਰੀ ਬਰਾਤ ਲਗਭਗ 40-50 ਬੰਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚੋਂ ਉੱਠ ਕੇ ਬਾਹਰ ਜਾਣ ਲੱਗੇ। ਮਾਸਟਰ ਹਰਮੇਲ ਸਿੰਘ ਦੀ ਪੱਗ ਜਿਵੇਂ ਜ਼ਮੀਨ ਤੇ ਡਿੱਗ ਪਈ ਹੋਵੇ। ਉਹ ਨਾ ਜਾਓ, ਜੇ ਸਾਡੀ ਇੱਜ਼ਤ ਰੱਖ ਲਿਓ, ਮੇਰੀ ਧੀ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਕਹਿੰਦਾ ਹੋਇਆ ਗੁਰੂ ਘਰ ਦੇ ਦਰਵਾਜ਼ੇ ਵਿੱਚ ਹੀ ਛਾਤੀ ਫੜ ਕੇ ਡਿੱਗ ਪਿਆ। ਕੁੜੀ ਦੀ ਮਾਂ ਦੀਆਂ ਚੀਕਾਂ ਨਿਕਲ ਗਈਆਂ। ਹਾਲ ਦੇ ਵਿੱਚ ਹਫੜਾ ਦਫੜੀ ਮੱਚ ਗਈ। ਕੁਝ ਲੋਕ ਹਰਮੇਲ ਸਿੰਘ ਨੂੰ ਸੰਭਾਲਣ ਲੱਗੇ। ਕੁਝ ਬਰਾਤ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗੇ। ਕੋਈ ਗੱਲ ਨਹੀਂ ਹੈ, ਅਸੀਂ ਥੋੜ੍ਹੇ ਪੈਸੇ ਹੋਰ ਦੇ ਦਿਆਂਗੇ, ਫੋਰਚੂਨਰ ਵੀ ਆ ਜਾਵੇਗੀ, ਲੇਕਿਨ ਇੱਕ ਵਾਰ ਲਾਮਾ ਲੈ ਲਿਓ, ਸਾਡੀ ਇੱਜ਼ਤ ਰੱਖ ਲਿਓ। ਅਸੀਂ ਵੀ ਪਿੰਡ ਦੇ ਇੱਜ਼ਤਦਾਰ ਬੰਦੇ ਹਾਂ, ਇੰਜ ਨਾ ਜਾਓ। ਕੁੜੀ ਸੁਨੀਤਾ, ਜੋ ਹੁਣ ਤੱਕ ਲਾਲ ਜੋੜੇ ਵਿੱਚ ਪੱਥਰ ਬਣ ਕੇ ਬੈਠੀ ਸੀ, ਉਸਨੇ ਆਪਣੇ ਪਿਓ ਨੂੰ ਡਿੱਗਦੇ ਹੋਏ ਦੇਖਿਆ, ਆਪਣੀ ਮਾਂ ਨੂੰ ਰੋਂਦੇ ਦੇਖਿਆ ਤੇ ਆਪਣੀ ਬਰਬਾਦੀ ਨੂੰ ਜਾਂਦੇ ਦੇਖਿਆ। ਉਸਦੀ ਦੁਨੀਆ ਇੱਕ ਪਲ ਦੇ ਵਿੱਚ ਉਜੜ ਗਈ ਸੀ। ਉਸੇ ਵੇਲੇ ਗੁਰੂ ਘਰ ਦਾ ਉਹ ਨੌਜਵਾਨ ਗ੍ਰੰਥੀ ਭਾਈ ਕਰਮਜੀਤ ਸਿੰਘ, ਜੋ ਇਹ ਸਾਰਾ ਤਮਾਸ਼ਾ ਦੇਖ ਕੇ ਬੜਾ ਦੁਖੀ ਹੋ ਰਿਹਾ ਸੀ, ਉਸ ਦੀਆਂ ਅੱਖਾਂ ਦੇ ਵਿੱਚ ਪਾਣੀ ਸੀ। ਉਹ ਗੁਰੂ ਸਾਹਿਬ ਅੱਗੇ ਖੜ੍ਹਾ ਸੀ ਤਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਅਰਦਾਸ ਕਰ ਸਕੇ। ਉਸਨੇ ਅੱਖਾਂ ਬੰਦ ਕੀਤੀਆਂ ਤੇ ਹੱਥ ਜੋੜ ਕੇ ਬੋਲਿਆ, "ਏ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਪਿਤਾ ਜੀ, ਰਹਿਮ ਕਰੋ, ਇਸ ਪਰਿਵਾਰ ਤੇ ਮਿਹਰ ਕਰੋ।" ਇਸ ਤੋਂ ਪਹਿਲਾਂ ਕਿ ਉਹ ਆਪਣੀ ਅਰਦਾਸ ਪੂਰੀ ਕਰਦਾ, ਉਸ ਉਜੜੀ ਹੋਈ ਲਾੜੀ ਸੁਨੀਤਾ ਨੇ ਐਜਾ ਕੰਮ ਕਰ ਦਿੱਤਾ ਜਿਸ ਦੀ ਉੱਥੇ ਖੜ੍ਹੇ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਉਹ ਬਿਜਲੀ ਦੀ ਤੇਜ਼ੀ ਨਾਲ ਉੱਠਦੀ ਹੈ। ਉਸਦੇ ਪੈਰਾਂ ਵਿੱਚ ਪਾਈਆਂ ਝਾਂਜਰਾਂ ਛਣਕੀਆਂ। ਉਹ ਭੱਜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਗਈ ਤੇ ਅਰਦਾਸ ਕਰ ਰਹੀ ਸੀ ਤੇ ਉਸ ਪਾਠੀ ਭਾਈ ਕਰਮਜੀਤ ਸਿੰਘ ਦਾ ਪੱਲਾ ਫੜ ਲੈਂਦੀ ਹੈ। ਹੱਥਾਂ ਨਾਲ ਘੁੱਟ ਕੇ ਫੜਿਆ ਹੋਇਆ ਸੀ। ਪੂਰੇ ਹਾਲ ਵਿੱਚ ਮੌਤ ਵਰਗੀ ਸ਼ਾਂਤੀ ਛਾ ਗਈ। ਇਹ ਦੇਖ ਕੇ ਸਭ ਹੈਰਾਨ ਰਹਿ ਗਏ। ਸਭ ਦੀਆਂ ਨਜ਼ਰਾਂ ਉਸ ਕੁੜੀ ਤੇ ਸਨ। ਪਾਠੀ ਕਰਮਜੀਤ ਸਿੰਘ ਨੇ ਹੈਰਾਨੀ ਨਾਲ ਅੱਖਾਂ ਖੋਲ੍ਹੀਆਂ ਤੇ ਦੇਖਿਆ ਕਿ ਇੱਕ ਲਾੜੀ ਨੇ ਉਸ ਦਾ ਪੱਲਾ ਫੜਿਆ ਹੈ। ਸੁਨੀਤਾ ਉੱਚੀ ਆਵਾਜ਼ ਦੇ ਵਿੱਚ ਕੰਬਦੇ ਹੋਏ ਪਰ ਦ੍ਰਿੜਤਾ ਨਾਲ ਬੋਲੀ, "ਭਾਈ ਜੀ, ਤੁਸੀਂ ਗੁਰੂ ਦੇ ਵਜ਼ੀਰ ਹੋ। ਤੁਸੀਂ ਗੁਰੂ ਦੇ ਘਰ ਵਿੱਚ ਇੱਕ ਧੀ ਦੀ ਇੱਜ਼ਤ ਲੁੱਟੀ ਜਾਂਦੀ ਦੇਖ ਰਹੇ ਹੋ। ਇਹ ਦਾਜ ਦੇ ਲਾਲਚੀ ਮੇਰੀ ਜ਼ਿੰਦਗੀ ਬਰਬਾਦ ਕਰਕੇ ਜਾ ਰਹੇ ਹਨ। ਮੇਰਾ ਪਿਤਾ ਮਰ ਰਿਹਾ ਹੈ, ਮੈਂ ਹੋਰ ਕਿੱਥੇ ਜਾਵਾਂ? ਮੈਂ ਤੁਹਾਨੂੰ ਗੁਰੂ ਦਾ ਵਾਸਤਾ ਪਾਉਂਦੀ ਹਾਂ, ਮੇਰਾ ਸਾਥ ਨਾ ਛੱਡੋ, ਮੇਰੀ ਇੱਜ਼ਤ ਬਚਾ ਲਵੋ।" ਸਾਰੀ ਸੰਗਤ ਹੈਰਾਨ ਸੀ ਵੀ ਇਹ ਕੁੜੀ ਕਰ ਕੀ ਰਹੀ ਹੈ, ਇਹ ਤਾਂ ਸ਼ਾਇਦ ਪਾਗਲ ਹੋ ਗਈ ਹੈ ਕਿ ਉਹ ਪਾਠੀ ਨਾਲ ਵਿਆਹ ਕਰਨ ਲੱਗੀ ਹੈ। ਲੇਕਿਨ ਸਾਧ ਸੰਗਤ ਜੀ, ਫਿਰ ਜੋ ਹੋਇਆ ਨਾ, ਉਸਨੇ ਸਭ ਦੇ ਹੋਸ਼ ਉਡਾ ਦਿੱਤੇ। ਉਸ ਪਾਠੀ ਭਾਈ ਕਰਮਜੀਤ ਸਿੰਘ ਨੇ ਇੱਕ ਲੰਬਾ ਸਾਹ ਲਿਆ। ਉਸਨੇ ਕੁੜੀ ਵੱਲ ਨਹੀਂ ਦੇਖਿਆ, ਉਸਨੇ ਦੇਖਿਆ ਦਰਵਾਜ਼ੇ ਵੱਲ, ਜਿੱਥੇ ਲਾੜੇ ਦਾ ਪਿਓ ਜਸਵੀਰ ਸਿੰਘ ਹੰਕਾਰ ਦੇ ਨਾਲ ਖੜ੍ਹਾ ਇਹ ਸਾਰਾ ਤਮਾਸ਼ਾ ਦੇਖ ਰਿਹਾ ਸੀ ਵੀ ਸਾਡੀ ਜਾਣ ਮਗਰੋਂ ਆਖਿਰਕਾਰ ਹੋ ਕੀ ਰਿਹਾ ਹੈ। ਪਾਠੀ ਕਰਮਜੀਤ ਸਿੰਘ ਨੇ ਜਸਵੀਰ ਸਿੰਘ ਵੱਲ ਦੇਖਿਆ ਤੇ ਉਸ ਦੀ ਆਵਾਜ਼ ਪੂਰੇ ਹਾਲ ਵਿੱਚ ਪਹੁੰਚੀ, "ਪਿਤਾ ਜੀ ਦੀ।" ਪਾਠੀ ਨੇ ਲਾੜੇ ਦੇ ਬਾਪੂ ਨੂੰ ਆਖਿਰਕਾਰ ਪਿਤਾ ਜੀ ਕਿਉਂ ਕਿਹਾ? ਉੱਥੇ ਖੜ੍ਹਾ ਹਰ ਬੰਦਾ ਹੈਰਾਨ ਰਹਿ ਗਿਆ। ਜਸਵੀਰ ਸਿੰਘ ਤੇ ਲਾੜਾ ਬਿਕਰਮ ਵੀ ਪੱਥਰ ਬਣ ਗਏ, ਜਿਵੇਂ ਉਹਨਾਂ ਨੇ ਸ਼ਾਇਦ ਕੋਈ ਭੂਤ ਦੇਖ ਲਿਆ ਹੋਵੇ। ਆਖਿਰਕਾਰ ਕੌਣ ਸੀ ਉਹ ਪਾਠੀ? ਉਸ ਦਾ ਲਾੜੀ ਦੇ ਪਰਿਵਾਰ ਨਾਲ ਆਖਿਰਕਾਰ ਕੀ ਰਿਸ਼ਤਾ ਸੀ? ਉਸ ਕੁੜੀ ਨੇ ਇੱਕ ਅਣਜਾਣ ਪਾਠੀ ਦਾ ਪੱਲਾ ਕਿਉਂ ਫੜਿਆ? ਤੇ ਜਦੋਂ ਸੱਚਾਈ ਸਾਹਮਣੇ ਆਈ ਨਾ, ਤਾਂ ਉਦੋਂ ਉੱਥੇ ਜੋ ਹੋਇਆ ਉਸਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਕੱਲਾ ਕੱਲਾ ਬੰਦਾ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਹਾਂਜੀ, ਦੱਸਾਂਗੇ ਜੀ ਕੱਲੀ ਕੱਲੀ ਗੱਲ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜਸਵੀਰ ਸਿੰਘ ਲਾੜੇ ਦਾ ਪਿਓ ਪਿੰਡ ਦਾ ਸਭ ਤੋਂ ਅਮੀਰ ਤੇ ਹੰਕਾਰੀ ਜ਼ਿਮੀਂਦਾਰ 100 ਕਿੱਲਿਆਂ ਦਾ ਮਾਲਕ ਸੀ। ਸ਼ਹਿਰ ਦੇ ਵਿੱਚ ਕੋਠੀਆਂ, ਕਈ ਕਾਰਾਂ ਤੇ ਉਸਦੀ ਸੋਚ ਦਾਜ ਦੇ ਲਾਲਚ ਵਿੱਚ ਗ੍ਰਸਤ ਸੀ। ਉਸਦੇ ਦੋ ਪੁੱਤਰ ਹਨ, ਵੱਡਾ ਕਰਮਜੀਤ ਤੇ ਛੋਟਾ ਵਿਕਰਮ ਸਿੰਘ। ਵਿਕਰਮ ਜੋ ਅੱਜ ਲਾੜਾ ਬਣਿਆ ਸੀ, ਬਿਲਕੁਲ ਆਪਣੇ ਪਿਓ ਦੇ ਵਰਗਾ ਸੀ, ਵਿਗੜਿਆ ਹੋਇਆ, ਪੈਸੇ ਦਾ ਹੰਕਾਰ ਕਰਨ ਵਾਲਾ ਤੇ ਪੜ੍ਹਾਈ ਦੇ ਵਿੱਚ ਬਿਲਕੁਲ ਜ਼ੀਰੋ। ਪਰ ਵੱਡਾ ਪੁੱਤਰ ਕਰਮਜੀਤ ਬਿਲਕੁਲ ਵੱਖਰਾ ਸੀ। ਉਹ ਸ਼ਾਂਤ, ਧਾਰਮਿਕ ਤੇ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ। ਉਸ ਨੂੰ ਆਪਣੇ ਪਿਓ ਦਾ ਇਹ ਲਾਲਚੀ ਸੁਭਾਅ, ਗਰੀਬਾਂ ਨੂੰ ਦਬਾਉਣ ਦਾ ਤਰੀਕਾ, ਇਹ ਬਿਲਕੁਲ ਪਸੰਦ ਨਹੀਂ ਸੀ। ਉਹ ਆਪਣੇ ਪਿਓ ਦੇ ਲਾਲਚੀ ਸੁਭਾਅ ਨੂੰ ਸਖਤ ਨਫ਼ਰਤ ਕਰਦਾ ਸੀ। ਅੱਜ ਤੋਂ 10 ਸਾਲ ਪਹਿਲਾਂ ਜਦੋਂ ਕਰਮਜੀਤ 20 ਸਾਲ ਦਾ ਸੀ ਤਾਂ ਉਸਦੇ ਪਿਤਾ ਜਸਵੀਰ ਸਿੰਘ ਨੇ ਉਸਦਾ ਵਿਆਹ ਵੀ ਇੱਕ ਬਰਾਬਰ ਦੇ ਅਮੀਰ ਘਰ ਵਿੱਚ ਤੈਅ ਕਰ ਦਿੱਤਾ ਸੀ। ਸਭ ਕੁਝ ਬਿਲਕੁਲ ਠੀਕ ਸੀ, ਪਰ ਕੁੜਮਾਈ ਵਾਲੇ ਦਿਨ ਜਸਵੀਰ ਸਿੰਘ ਨੇ ਕੁੜੀ ਵਾਲਿਆਂ ਦੇ ਅੱਗੇ ਦਾਜ ਦੀ ਇੱਕ ਲੰਬੀ ਲਿਸਟ ਰੱਖ ਦਿੱਤੀ। ਇੱਕ ਫੋਰਚੂਨਰ ਗੱਡੀ, 2 ਕਿੱਲੋ ਸੋਨਾ ਤੇ 50 ਲੱਖ ਰੁਪਏ। ਲੱਗਦੇ ਹੀ ਇਹ ਦੇਖ ਕੇ ਕਰਮਜੀਤ ਆਪਣੇ ਪਿਓ ਨਾਲ ਲੜ ਪਿਆ। ਉਸਨੇ ਭਰੀ ਪੰਚਾਇਤ ਦੇ ਵਿੱਚ ਕਹਿ ਦਿੱਤਾ, ਪਿਤਾ ਜੀ, ਤੁਸੀਂ ਰਿਸ਼ਤਾ ਜੋੜ ਰਹੇ ਹੋ ਜਾਂ ਫਿਰ ਮੇਰਾ ਵਪਾਰ ਕਰ ਰਹੇ ਹੋ? ਤੁਸੀਂ ਇੱਕ ਨੂੰਹ ਲੈ ਰਹੇ ਹੋ ਜਾਂ ਫਿਰ ਕੋਈ ਨਵੀਂ ਗੱਡੀ ਆ? ਜੇ ਇਸ ਘਰ ਵਿੱਚ ਦਾਜ ਦੇ ਨਾਮ ਤੇ 1 ਰੁਪਿਆ ਵੀ ਆਇਆ ਨਾ ਤਾਂ ਮੇਰੀ ਲਾਸ਼ ਆਵੇਗੀ, ਮੈਂ ਨਹੀਂ ਆਉਂਦਾ। ਉਸ ਦਿਨ ਪਿਓ ਪੁੱਤਰ ਦੀ ਇੰਨੀ ਲੜਾਈ ਹੋਈ, ਇੰਨਾ ਕਲੇਸ਼ ਹੋਇਆ ਕਿ ਜਸਵੀਰ ਸਿੰਘ ਨੇ ਹੰਕਾਰ ਦੇ ਵਿੱਚ ਆ ਕੇ ਕਰਮਜੀਤ ਨੂੰ ਜ਼ੋਰਦਾਰ ਕਈ ਥੱਪੜ ਮਾਰੇ। ਤੂੰ ਮੈਨੂੰ ਸਿਖਾਵੇਂਗਾ ਕਿ ਰਿਸ਼ਤੇ ਕਿਵੇਂ ਨਿਭਾਉਣੇ ਹਨ? ਜੇ ਤੈਨੂੰ ਇਹ ਦਾਜ ਮਨਜ਼ੂਰ ਨਹੀਂ, ਹੁਣ ਦਫਾ ਹੋ ਜਾ ਇੱਥੋਂ ਘਰੋਂ। ਜੇਕਰ ਤੂੰ ਚਾਰ ਬੰਦਿਆਂ ਵਿੱਚ ਮੇਰੀ ਇੱਜ਼ਤ ਨਹੀਂ ਰੱਖ ਸਕਦਾ, ਮੇਰੀ ਹਾਂ ਦੇ ਵਿੱਚ ਹਾਂ ਨਹੀਂ ਮਿਲਾ ਸਕਦਾ, ਤਾਂ ਤੇਰੇ ਜਿਹੇ ਪੁੱਤਰ ਦਾ ਕਰਨਾ ਕੀ ਹੈ? ਚਲਾ ਜਾ, ਅੱਜ ਤੋਂ ਬਾਅਦ ਵਾਪਸ ਨਾ ਆਈਂ। ਕਰਮਜੀਤ ਸਿੰਘ ਉਸੇ ਵੇਲੇ ਪੈਰਾਂ ਦੇ ਵਿੱਚ ਜੁੱਤੀ ਪਾ ਕੇ ਘਰ ਛੱਡ ਗਿਆ। ਉਹ ਕਹਿ ਕੇ ਗਿਆ ਸੀ ਕਿ ਉਹ ਅਜਿਹੇ ਲਾਲਚੀ ਘਰ ਦੇ ਵਿੱਚ ਨਹੀਂ ਆਵੇਗਾ ਜਿੱਥੇ ਧੀਆਂ ਦੀ ਬੋਲੀ ਲਾਈ ਜਾਂਦੀ ਹੈ। ਜਸਵੀਰ ਸਿੰਘ ਨੇ ਹੰਕਾਰ ਵਿੱਚ ਕਹਿ ਦਿੱਤਾ ਸੀ, ਜਾ ਮਰ ਗਿਆ ਤੂੰ ਮੇਰੇ ਲਈ ਆ, ਮੇਰੇ ਕੋਲ ਮੇਰਾ ਦੂਜਾ ਪੁੱਤਰ ਵਿਕਰਮ ਹੈ, ਮੇਰਾ ਵਾਰਿਸ ਹੈ। ਕਰਮਜੀਤ ਸਿੰਘ ਉਸ ਦਿਨ ਘਰੋਂ ਨਿਕਲ ਗਿਆ। ਉਹ 8 ਸਾਲ ਵੱਖ-ਵੱਖ ਥਾਵਾਂ ਤੇ ਰਿਹਾ, ਧੱਕੇ ਖਾਧੇ, ਮਜ਼ਦੂਰੀ ਕੀਤੀ, ਪਰ ਉਸਨੇ ਗੁਰਬਾਣੀ ਦਾ ਲੜ ਨਹੀਂ ਛੱਡਿਆ। ਉਸਨੇ ਰਸਮੀ ਤੌਰ ਤੇ ਗੁਰਮਤਿ ਦੀ ਪੜ੍ਹਾਈ ਕੀਤੀ। ਆਖਿਰਕਾਰ 2 ਸਾਲ ਪਹਿਲਾਂ ਉਸਦੀ ਬਦਲੀ ਇਸੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਦੇ ਤੌਰ ਤੇ ਹੋ ਗਈ। ਉਹ ਜਾਣ ਬੁੱਝ ਕੇ ਆਪਣੇ ਪੁਰਾਣੇ ਪਿੰਡ ਆਇਆ ਸੀ, ਇਹ ਸੋਚ ਕੇ ਕਿ ਸ਼ਾਇਦ ਦੂਰੋਂ ਹੀ ਆਪਣੇ ਪਰਿਵਾਰ ਨੂੰ ਦੇਖ ਸਕੇਗਾ, ਸ਼ਾਇਦ ਉਸਦਾ ਪਿਓ ਬਦਲ ਗਿਆ ਹੋਵੇਗਾ। ਪਰ ਉਹ ਆਪਣੀ ਪਛਾਣ ਲੁਕਾ ਕੇ ਰੱਖਦਾ ਸੀ। 10 ਸਾਲ ਵਿੱਚ ਉਸਦਾ ਰੂਪ ਰੰਗ ਬਿਲਕੁਲ ਬਦਲ ਚੁੱਕਿਆ ਸੀ। ਦਾੜ੍ਹੀ ਵਧਾ ਰੱਖੀ ਸੀ, ਚਿਹਰੇ ਤੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਨੂਰ ਆ ਗਿਆ ਸੀ। ਜਸਵੀਰ ਸਿੰਘ ਜਾਂ ਵਿਕਰਮ ਕਦੇ ਗੁਰਦੁਆਰਾ ਮੱਥਾ ਟੇਕਣ ਨਹੀਂ ਆਉਂਦੇ ਸੀ। ਉਹ ਉਹਨਾਂ ਨੂੰ ਪਹਿਚਾਣ ਨਹੀਂ ਸਕੇ ਸੀ। ਇਸ ਲਈ ਪਿਛਲੇ 2 ਸਾਲਾਂ ਤੋਂ ਉਹ ਇਸੇ ਗੁਰੂ ਘਰ ਦੇ ਵਿੱਚ ਭਾਈ ਕਰਮਜੀਤ ਸਿੰਘ ਦੇ ਨਾਮ ਤੋਂ ਸੇਵਾ ਕਰ ਰਿਹਾ ਸੀ। ਕਦੇ ਵੀ ਉਸਦੀ ਮੁਲਾਕਾਤ ਆਪਣੇ ਪਰਿਵਾਰ ਦੇ ਨਾਲ ਨਹੀਂ ਹੋਈ ਸੀ, ਕਿਉਂਕਿ ਉਹਨਾਂ ਦਾ ਲੈਣਾ ਦੇਣਾ ਗੁਰੂ ਘਰ ਦੇ ਨਾਲ ਕਦੇ ਪੈਂਦਾ ਹੀ ਨਹੀਂ ਸੀ। ਕਦੇ ਵਾਰ ਤਿਉਹਾਰ ਵਾਲੇ ਦਿਨ ਜਾਂ ਫਿਰ ਕਦੇ-ਕਦੇ ਕਿਸੇ ਵਿਸ਼ੇਸ਼ ਪ੍ਰੋਗਰਾਮ ਤੇ ਹੀ ਗੁਰਦੁਆਰਾ ਮੱਥਾ ਟੇਕਣ ਆਉਂਦੇ ਸੀ। ਉਦੋਂ ਵੀ ਉਹਨਾਂ ਦਾ ਧਿਆਨ ਗੱਲਾਂ ਵੱਲ ਵੱਧ ਹੁੰਦਾ, ਗੁਰੂ ਦੇ ਵੱਲ ਨਹੀਂ। ਦੂਜੇ ਪਾਸੇ ਭਾਈ ਕਰਮਜੀਤ ਸਿੰਘ, ਸੰਗਤ ਉਸਨੂੰ ਇੱਕ ਨਿਮਰ ਰੱਬੀ ਰੂਪ ਵਾਲਾ ਰੂਹ ਮੰਨਦੀ ਸੀ, ਪਰ ਕੋਈ ਇਹ ਨਹੀਂ ਜਾਣਦਾ ਸੀ ਵੀ ਉਹ ਇੱਕ ਅਮੀਰ ਜ਼ਿਮੀਂਦਾਰ ਜਸਵੀਰ ਸਿੰਘ ਦਾ ਗਵਾਚਿਆ ਹੋਇਆ ਵੱਡਾ ਪੁੱਤਰ ਹੈ। ਦੂਜੇ ਪਾਸੇ ਸੁਨੀਤਾ ਪਰਿਵਾਰ ਮਾਸਟਰ ਹਰਮੇਲ ਸਿੰਘ ਦਾ ਇੱਕ ਇਮਾਨਦਾਰ ਸਕੂਲ ਅਧਿਆਪਕ ਸਨ। ਉਹਨਾਂ ਦੀ ਇੱਕੋ ਇੱਕ ਧੀ ਸੀ ਸੁਨੀਤਾ, ਜੋ ਪੜ੍ਹੀ ਲਿਖੀ ਐਮਏ ਪਾਸ ਤੇ ਬਹੁਤ ਸ਼ਾਂਤ ਕੁੜੀ ਸੀ, ਬਹੁਤ ਸਮਝਦਾਰ ਸੀ। ਹਰਮੇਲ ਸਿੰਘ ਦੀ ਬਸ ਇੱਕੋ ਚਿੰਤਾ ਸੀ ਕਿ ਉਸਦੀ ਧੀ ਦਾ ਵਿਆਹ ਕਿਸੇ ਚੰਗੇ ਘਰ ਦੇ ਵਿੱਚ ਹੋਵੇ। ਜਦੋਂ ਜਸਵੀਰ ਸਿੰਘ, ਜੋ ਆਪਣੇ ਵੱਡੇ ਪੁੱਤਰ ਨੂੰ ਗਵਾ ਚੁੱਕਿਆ ਸੀ, ਉਸਨੇ ਆਪਣੇ ਛੋਟੇ ਵਿਗੜੇ ਹੋਏ ਪੁੱਤਰ ਵਿਕਰਮ ਲਈ ਸੁਨੀਤਾ ਦਾ ਰਿਸ਼ਤਾ ਮੰਗਿਆ ਤਾਂ ਹਰਮੇਲ ਸਿੰਘ ਹੈਰਾਨ ਰਹਿ ਗਿਆ। ਇੰਨਾ ਵੱਡਾ ਘਰ, ਪੂਰੇ 100 ਕਿੱਲਿਆਂ ਦਾ ਮਾਲਕ, ਉਸਨੇ ਸੋਚਿਆ ਵੀ ਮੇਰੀ ਧੀ ਰਾਜ ਕਰੇਗੀ। ਜਸਵੀਰ ਸਿੰਘ ਨੇ ਉਸੇ ਵੇਲੇ ਮਿੱਠੀਆਂ-ਮਿੱਠੀਆਂ ਗੱਲਾਂ ਕੀਤੀਆਂ, ਮਾਸਟਰ ਜੀ, ਸਾਨੂੰ ਤਾਂ ਕੁਝ ਨਹੀਂ ਚਾਹੀਦਾ, ਸਾਡੇ ਕੋਲ ਤਾਂ ਗੁਰੂ ਮਹਾਰਾਜ ਦਾ ਦਿੱਤਾ ਸਭ ਕੁਝ ਹੈ। ਬਸ ਸਾਨੂੰ ਤੁਹਾਡੀ ਧੀ ਵਰਗੀ ਪੜ੍ਹੀ ਲਿਖੀ ਨੂੰਹ ਚਾਹੀਦੀ ਹੈ, ਜੋ ਸਾਡੇ ਘਰ ਨੂੰ ਸੰਭਾਲ ਸਕੇ। ਹਰਮੇਲ ਸਿੰਘ ਇਹ ਸੁਣ ਕੇ ਖੁਸ਼ ਹੋ ਗਿਆ। ਉਸ ਨੂੰ ਲੱਗਿਆ ਕਿ ਉਸ ਦੀ ਧੀ ਦੀ ਕਿਸਮਤ ਹੀ ਖੁੱਲ੍ਹ ਗਈ ਹੈ। ਉਸਨੇ ਇਹ ਨਹੀਂ ਕਿਹਾ ਵੀ ਉਹ ਕੁਝ ਨਹੀਂ ਦੇਵੇਗਾ, ਸਗੋਂ ਆਪਣੀ ਇੱਜ਼ਤ ਰੱਖਣ ਦੇ ਲਈ ਕਹਿ ਦਿੱਤਾ, ਸਰਦਾਰ ਸਾਹਿਬ, ਮੈਂ ਆਪਣੀ ਹੈਸੀਅਤ ਮੁਤਾਬਿਕ ਜੋ ਹੋ ਸਕਿਆ ਆਪਣੀ ਧੀ ਨੂੰ ਜ਼ਰੂਰ ਦੇਵਾਂਗਾ, ਖਾਲੀ ਹੱਥ ਨਹੀਂ ਤੋਰਾਂਗਾ। ਮੈਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗਾ। ਹਰਮੇਲ ਸਿੰਘ ਨੇ ਸੋਚਿਆ ਕਿ ਭਾਵੇਂ ਉਹਨਾਂ ਨੇ ਮੰਗਿਆ ਨਹੀਂ, ਪਰ 100 ਕਿੱਲਿਆਂ ਵਾਲੇ ਘਰ ਦੇ ਵਿੱਚ ਧੀ ਤੋਰਨੀ ਹੈ ਤਾਂ ਦਾਜ ਵੀ ਤਾਂ ਉਸ ਲੈਵਲ ਦਾ ਹੋਣਾ ਚਾਹੀਦਾ ਹੈ। ਉਸਨੇ ਆਪਣੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਕਢਵਾਈ, ਆਪਣੀ ਪੈਨਸ਼ਨ ਤੇ ਲੋਨ ਲਿਆ ਤੇ ਇੱਕ ਗੱਡੀ ਬੁੱਕ ਕਰ ਲਈ। ਉਸਨੇ ਸੋਚਿਆ, ਜਦੋਂ ਬਿਨਾਂ ਮੰਗੇ ਇੰਨਾ ਕੁਝ ਦੇਵਾਂਗੇ ਤਾਂ ਉਹ ਕਿੰਨਾ ਖੁਸ਼ ਹੋ ਜਾਣਗੇ। ਉਸਨੇ ਆਪਣੀ ਧੀ ਲਈ ਸਭ ਤੋਂ ਵਧੀਆ ਫਰਨੀਚਰ ਤਿਆਰ ਕਰਵਾਏ। ਉਸਨੂੰ ਲੱਗਿਆ ਵੀ ਇੰਨਾ ਬਹੁਤ ਹੋਵੇਗਾ, ਬਾਕੀ ਇੰਨੇ ਵੱਡੇ ਬੰਦੇ ਹਨ, ਲਾਲਚੀ ਥੋੜ੍ਹਾ ਹੋਣਗੇ, ਉਹਨਾਂ ਨੂੰ ਭਲਾ ਪੈਸੇ ਦੀ ਕਿਹੜੀ ਘਾਟ ਹੈ। ਮਿੰਟਾਂ ਦੇ ਵਿੱਚ ਜਿਹੜੀ ਗੱਡੀ ਲੈ ਆਉਣ ਤੇ ਮੇਰੇ ਇੰਨੇ ਦੇਣ ਨਾਲ ਸ਼ਾਇਦ ਉਹਨਾਂ ਨੂੰ ਚੰਗਾ ਲੱਗੇਗਾ। ਪਰ ਉਹ ਨਹੀਂ ਇਹ ਜਾਣਦਾ ਸੀ ਕਿ ਜਸਵੀਰ ਸਿੰਘ ਤੇ ਵਿਕਰਮ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਉਹਨਾਂ ਨੂੰ ਇੱਕ ਮਹਿੰਗੀ ਗੱਡੀ ਤੇ ਘੱਟੋ-ਘੱਟ 20 ਲੱਖ ਦਾ ਲਾਲਚ ਸੀ। ਉਹਨਾਂ ਨੂੰ ਲੱਗਿਆ ਮਾਸਟਰ ਸਮਝਦਾਰ ਹੋਵੇਗਾ, ਉਸ ਨੂੰ ਪਤਾ ਹੋਵੇਗਾ ਕਿ ਸਾਨੂੰ ਕਿੰਨੀ ਕੁ ਲੋੜ ਹੈ, ਅਮੀਰ ਬੰਦਿਆਂ ਨੂੰ ਖੁਸ਼ ਕਿੱਦਾਂ ਕਰੀਦਾ ਹੈ। ਉਹਨਾਂ ਨੇ ਕਈ ਵਾਰ ਗੱਲਾਂ-ਗੱਲਾਂ ਦੇ ਵਿੱਚ ਇਸ਼ਾਰੇ ਵੀ ਕੀਤੇ, ਲੇਕਿਨ ਮਾਸਟਰ ਸਮਝ ਨਾ ਪਾਏ। ਮਾਸਟਰ ਜੀ ਆਪਣੀ ਖੁਸ਼ੀ ਦੇ ਵਿੱਚ ਸਨ, ਉਹਨਾਂ ਨੂੰ ਖੁਸ਼ ਰੱਖਾਂਗੇ, ਲੇਕਿਨ ਇੱਥੇ ਸ਼ਾਇਦ ਕੁਝ ਹੋਰ ਹੋਣ ਵਾਲਾ ਸੀ। ਵਿਆਹ ਦਾ ਦਿਨ ਆ ਗਿਆ। ਹਰਮੇਲ ਸਿੰਘ ਨੇ ਬੜੇ ਧੂਮ-ਧਾਮ ਨਾਲ ਬਰਾਤ ਦੀ ਸੇਵਾ ਕੀਤੀ। ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਦੇ ਲਈ ਆ ਗਏ। ਉਸਨੇ ਗੁਰੂ ਘਰ ਦੇ ਮੁੱਖ ਗ੍ਰੰਥੀ ਨੂੰ ਬੇਨਤੀ ਕੀਤੀ, ਪਰ ਉਸ ਦਿਨ ਮੁੱਖ ਗ੍ਰੰਥੀ ਜੀ ਬਿਮਾਰ ਸਨ। ਉਹਨਾਂ ਨੇ ਹਰਮੇਲ ਸਿੰਘ ਨੂੰ ਕਿਹਾ, ਮਾਸਟਰ ਜੀ, ਤੁਸੀਂ ਫਿਕਰ ਨਾ ਕਰੋ, ਸਾਡੇ ਨੌਜਵਾਨ ਭਾਈ ਕਰਮਜੀਤ ਸਿੰਘ ਲਾਵਾਂ ਦਾ ਪਾਠ ਕਰ ਦੇਣਗੇ। ਉਹਨਾਂ ਦੀ ਆਵਾਜ਼ ਬੜੀ ਮਿੱਠੀ ਹੈ ਤੇ ਉਹ ਪੂਰੀ ਮਰਿਆਦਾ ਜਾਣਦੇ ਹਨ, ਤੁਸੀਂ ਬਿਲਕੁਲ ਚਿੰਤਾ ਨਾ ਕਰੋ।
ਹਰਮੇਲ ਸਿੰਘ ਰਾਜ਼ੀ ਹੋ ਗਿਆ, ਲੇਕਿਨ ਕਿਸੇ ਨੂੰ ਕੀ ਪਤਾ ਸੀ ਕਿ ਗੁਰੂ ਸਾਹਿਬ ਆਪ ਕਿਹੜੀ ਖੇਡ ਰਚਾ ਰਹੇ ਹਨ। ਜਦੋਂ ਬਰਾਤ ਆਈ ਨਾ, ਤਾਂ ਕਰਮਜੀਤ ਸਿੰਘ ਦਰਬਾਰ ਸਾਹਿਬ ਦੇ ਵਿੱਚ ਬੈਠੇ ਸਨ। ਜਦੋਂ ਉਹਨਾਂ ਨੇ 10 ਸਾਲ ਬਾਅਦ ਆਪਣੇ ਪਿਓ ਜਸਵੀਰ ਸਿੰਘ ਦੇ ਛੋਟੇ ਭਰਾ ਵਿਕਰਮ ਨੂੰ ਲਾੜਾ ਬਣੇ ਦੇਖਿਆ, ਤਾਂ ਇੱਕ ਪਲ ਲਈ ਉਸਦਾ ਦਿਲ ਕੰਬ ਗਿਆ। ਉਸ ਨੂੰ ਲੱਗਿਆ ਕਿ ਸ਼ਾਇਦ ਉਹ ਬਦਲ ਗਏ ਹੋਣਗੇ, ਪਰ ਉਹਨਾਂ ਨੇ ਕਰਮਜੀਤ ਨੂੰ ਪਛਾਣਿਆ ਨਹੀਂ। 10 ਸਾਲਾਂ ਬਾਅਦ ਕਰਮਜੀਤ ਦੀ ਦਾੜ੍ਹੀ ਬਹੁਤ ਵੱਧ ਚੁੱਕੀ ਸੀ। 10 ਸਾਲ ਵਿੱਚ ਉਮਰ ਦਾ ਵੀ ਕਾਫੀ ਫਰਕ ਸੀ। ਚਿਹਰੇ ਤੇ ਨੂਰ ਆ ਗਿਆ ਸੀ। ਉਹ ਆਪਣੇ ਪਰਿਵਾਰ ਨੂੰ ਮਿਲਣ ਦੀ ਉਮੀਦ ਛੱਡ ਚੁੱਕਿਆ ਸੀ, ਪਰ ਜਦੋਂ ਲਾਵਾਂ ਤੋਂ ਠੀਕ ਪਹਿਲਾਂ ਜਸਵੀਰ ਸਿੰਘ ਨੇ ਦਾਜ ਵਿੱਚ ਫੋਰਚੂਨਰ ਗੱਡੀ ਮੰਗੀ ਤਾਂ ਉਸ ਦਾ ਲਾਲਚ ਜਾਗ ਪਿਆ। ਉਸਨੇ ਗੁਰੂ ਦੀ ਹਜ਼ੂਰੀ ਵਿੱਚ ਤਮਾਸ਼ਾ ਸ਼ੁਰੂ ਕਰ ਦਿੱਤਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਉਸਨੇ 10 ਸਾਲ ਪਹਿਲਾਂ ਕੀਤਾ ਸੀ। ਤੇ ਫਿਰ ਜਸਵੀਰ ਸਿੰਘ ਤੇ ਲਾੜਾ ਵਿਕਰਮ ਬਰਾਤ ਲੈ ਕੇ ਵਾਪਸ ਜਾਣ ਲਈ ਮੁੜ ਪਏ। ਮਾਸਟਰ ਹਰਮੇਲ ਸਿੰਘ ਦਿਲ ਫੜ ਕੇ ਜ਼ਮੀਨ ਤੇ ਬੈਠੇ ਸਨ ਤੇ ਲਾੜੀ ਸੁਨੀਤਾ ਨੇ ਭੱਜ ਕੇ ਪਾਠ ਕਰ ਰਹੇ ਕਰਮਜੀਤ ਸਿੰਘ ਦਾ ਪੱਲਾ ਫੜ ਲਿਆ। ਜਦੋਂ ਕਰਮਜੀਤ ਸਿੰਘ ਨੇ ਅੱਖਾਂ ਖੋਲ੍ਹੀਆਂ ਤਾਂ ਉਸਦੇ ਸਾਹਮਣੇ ਆਪਣੇ ਪਿਓ ਜਸਵੀਰ ਸਿੰਘ ਤੇ ਛੋਟੇ ਭਰਾ ਵਿਕਰਮ ਨੂੰ ਖੜ੍ਹੇ ਦੇਖਿਆ। 10 ਸਾਲ ਬਾਅਦ ਉਹ ਇੱਕ ਪਲ ਦੇ ਵਿੱਚ ਸਾਰੀ ਖੇਡ ਸਮਝ ਗਿਆ। ਉਹ ਸਮਝ ਗਿਆ ਕਿ ਜਿਸ ਦਾਜ ਦੇ ਲਾਲਚ ਕਰਕੇ ਉਸਨੇ ਘਰ ਛੱਡਿਆ ਸੀ, ਉਹੀ ਲਾਲਚ ਅੱਜ ਉਸਦੇ ਭਰਾ ਦੇ ਵਿਆਹ ਦੇ ਵਿੱਚ ਗੁਰੂ ਦੇ ਦਰ ਤੇ ਇੱਕ ਹੋਰ ਧੀ ਦੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਜਦੋਂ ਉਸਨੇ ਆਪਣੇ ਪਿਓ ਨੂੰ ਪਿਤਾ ਜੀ ਕਹਿ ਕੇ ਬੁਲਾਇਆ ਤਾਂ ਜਸਵੀਰ ਸਿੰਘ ਤੇ ਵਿਕਰਮ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆ ਰਿਹਾ ਸੀ। ਕਰਮਜੀਤ, ਤੂੰ ਇੱਥੇ, ਉਹ ਵੀ ਪਾਠੀ ਬਣ ਕੇ ਆ? ਜਸਵੀਰ ਸਿੰਘ ਦੇ ਮੂੰਹੋਂ ਇਹ ਸ਼ਬਦ ਨਿਕਲਿਆ। ਸੰਗਤ ਹੈਰਾਨ ਸੀ। ਜਿਸ ਨੂੰ ਉਹ ਗਰੀਬ ਅਨਾਥ ਪਾਠੀ ਸਮਝਦੇ ਸਨ, ਉਹ ਤਾਂ 100 ਕਿੱਲਿਆਂ ਦੇ ਮਾਲਕ ਜਸਵੀਰ ਸਿੰਘ ਦਾ ਵੱਡਾ ਗਵਾਚਿਆ ਪੁੱਤਰ ਨਿਕਲਿਆ। ਸੁਨੀਤਾ ਵੀ ਹੈਰਾਨੀ ਨਾਲ ਉਸ ਨੂੰ ਦੇਖ ਰਹੀ ਸੀ, ਕਦੇ ਲਾੜੇ ਵਿਕਰਮ ਵੱਲ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਦਰਅਸਲ ਇੱਥੇ ਹੋ ਕੀ ਰਿਹਾ ਹੈ। ਇਸ ਤੋਂ ਪਹਿਲਾਂ ਕਿ ਜਸਵੀਰ ਸਿੰਘ ਕੁਝ ਕਹਿੰਦਾ, ਕਰਮਜੀਤ ਸਿੰਘ ਅੱਗੇ ਵਧਿਆ। ਉਹ ਆਪਣੇ ਪਿਓ ਤੇ ਭਰਾ ਦੇ ਸਾਹਮਣੇ ਖੜ੍ਹਾ ਹੋ ਗਿਆ। ਉਸ ਦੀ ਆਵਾਜ਼ ਸ਼ਾਂਤ ਸੀ, ਪਰ ਉਸ ਵਿੱਚ 10 ਸਾਲਾਂ ਦਾ ਦਰਦ ਤੇ ਸਟੀਲ ਵਰਗੀ ਮਜ਼ਬੂਤੀ ਸੀ। ਪਿਤਾ ਜੀ, 10 ਸਾਲ ਪਹਿਲਾਂ ਵੀ ਤੁਸੀਂ ਦਾਜ ਕਰਕੇ ਇੱਕ ਵਿਆਹ ਤੋੜਿਆ ਸੀ ਮੇਰਾ। ਉਸ ਦਿਨ ਮੈਂ ਤੁਹਾਡਾ ਘਰ ਛੱਡ ਗਿਆ ਸੀ। ਮੈਂ ਸੋਚਿਆ ਵੀ 10 ਸਾਲਾਂ ਵਿੱਚ ਤੁਸੀਂ ਬਦਲ ਗਏ ਹੋਵੋਗੇ, ਪਰ ਤੁਸੀਂ ਬਿਲਕੁਲ ਨਹੀਂ ਬਦਲੇ। ਅੱਜ 10 ਸਾਲ ਬਾਅਦ ਵੀ ਤੁਸੀਂ ਫਿਰ ਉਹੀ ਪਾਪ ਕਰ ਰਹੇ ਹੋ, ਗੁਰੂ ਦੀ ਹਜ਼ੂਰੀ ਵਿੱਚ ਦੁਹਰਾ ਰਹੇ ਹੋ। ਪਰ ਅੱਜ ਮੈਂ ਤੁਹਾਨੂੰ ਇਹ ਪਾਪ ਨਹੀਂ ਕਰਨ ਦਿਆਂਗਾ। ਛੋਟਾ ਭਰਾ ਵਿਕਰਮ ਹੈ, ਜੋ ਹੁਣ ਤੱਕ ਬਿਲਕੁਲ ਚੁੱਪ ਸੀ, ਗੁੱਸੇ ਨਾਲ ਬੋਲਦਾ ਹੈ, ਉਹ ਤੂੰ ਹੁੰਦਾ ਕੌਣ ਹੈ ਸਾਨੂੰ ਰੋਕਣ ਵਾਲਾ? ਤੂੰ ਤਾਂ ਮਰ ਗਿਆ ਹੈ ਸਾਡੇ ਲਈ। ਚਲੋ ਪਿਤਾ ਜੀ, ਚੱਲੀਏ ਇੱਥੋਂ। ਇਹਨਾਂ ਭਿਖਾਰੀਆਂ ਦੇ ਘਰੋਂ ਸਾਨੂੰ ਕੁਝ ਨਹੀਂ ਮਿਲੇਗਾ। ਰੁਕੋ, ਕਰਮਜੀਤ ਦੀ ਆਵਾਜ਼ ਗੁਰੂ ਘਰ ਦੇ ਵਿੱਚ ਗੂੰਜੀ। ਇਹ ਬਰਾਤ ਵਾਪਸ ਨਹੀਂ ਜਾਵੇਗੀ। ਇਹ ਕੁੜੀ ਸੁਨੀਤਾ ਅੱਜ ਇਸੇ ਘਰ ਦੇ ਵਿੱਚ ਵਿਆਹੀ ਜਾਵੇਗੀ, ਇਸੇ ਪਰਿਵਾਰ ਦੀ ਨੂੰਹ ਬਣੇਗੀ। ਜਸਵੀਰ ਸਿੰਘ ਹੰਕਾਰ ਦੇ ਨਾਲ ਹੱਸਿਆ, ਭਲਾ ਕਿਵੇਂ ਕਰੇਗਾ ਵਿਆਹ ਇਸ ਨਾਲ? ਮੈਂ ਤਾਂ ਵਿਆਹ ਤੋੜ ਦਿੱਤਾ ਹੈ। ਤੁਸੀਂ ਨਹੀਂ, ਕਰਮਜੀਤ ਸਿੰਘ ਨੇ ਕਿਹਾ, ਇਸ ਕੁੜੀ ਨੇ ਮੇਰਾ ਪੱਲਾ ਫੜਿਆ ਹੈ। ਇਸਨੇ ਕਿਸੇ ਇਨਸਾਨ ਦਾ ਨਹੀਂ, ਇਸਨੇ ਗੁਰੂ ਦਾ ਪੱਲਾ ਫੜਿਆ ਹੈ। ਇਸਨੇ ਗੁਰੂ ਕੋਲੋਂ ਇਨਸਾਫ ਮੰਗਿਆ ਹੈ ਤੇ ਗੁਰੂ ਇਨਸਾਫ ਕਰੇਗਾ। ਉਹ ਮਾਸਟਰ ਹਰਮੇਲ ਸਿੰਘ ਦੇ ਪਰਿਵਾਰ ਵੱਲ ਮੁੜਿਆ, "ਮੈਂ ਇਸ ਪਰਿਵਾਰ ਦੀ ਬੇਇੱਜ਼ਤੀ ਨਹੀਂ ਹੋਣ ਦਿਆਂਗਾ।" ਤੇ ਫਿਰ ਭਾਈ ਕਰਮਜੀਤ ਸਿੰਘ ਨੇ ਉਹੀ ਕੀਤਾ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਉਹ ਲਾੜੀ ਸੁਨੀਤਾ ਦੇ ਸਾਹਮਣੇ ਖੜ੍ਹਾ ਹੋ ਗਿਆ, ਜਿਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸਨ। "ਬੀਬੀ, ਜੇ ਤੂੰ ਮੇਰਾ ਪੱਲਾ ਫੜਿਆ ਸੀ ਤਾਂ ਉਹ ਵੀ ਗੁਰੂ ਦੇ ਦਰ ਤੇ, ਤੇ ਮੈਂ ਇਸ ਲਾਲਚੀ ਪਰਿਵਾਰ ਦੇ ਗੁਨਾਹਾਂ ਦਾ ਪਛਤਾਵਾ ਕਰਨਾ ਚਾਹੁੰਦਾ ਹਾਂ। ਮੈਂ ਜਾਣਦਾ ਹਾਂ ਕਿ ਮੈਂ ਇੱਕ ਗਰੀਬ ਪਾਠੀ ਹਾਂ, ਮੇਰੇ ਕੋਲ ਨਾ ਜ਼ਮੀਨ ਨਾ ਜਾਇਦਾਦ ਹੈ, ਪਰ ਜੇ ਤੁਹਾਨੂੰ ਕਬੂਲ ਹੈ ਤਾਂ ਮੈਂ ਕਰਮਜੀਤ ਸਿੰਘ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਤੁਹਾਡਾ ਹੱਥ ਫੜਨ ਨੂੰ ਤਿਆਰ ਹਾਂ। ਪੂਰੇ ਹਾਲ ਵਿੱਚ ਸੰਨਾਟਾ ਛਾ ਗਿਆ। ਲਾੜੇ ਦਾ ਭਰਾ ਪਾਠੀ ਲਾੜੀ ਨਾਲ ਵਿਆਹ ਕਰਨਾ ਚਾਹੁੰਦਾ ਸੀ। ਜਸਵੀਰ ਸਿੰਘ ਚੀਕਦਾ ਹੈ, "ਇਹ ਪਾਗਲ ਹੋ ਗਿਆ ਹੈ। ਇਹ ਸਾਡੀ ਇੱਜ਼ਤ ਮਿੱਟੀ ਵਿੱਚ ਮਿਲਾ ਦੇਵੇਗਾ। ਪਹਿਲਾਂ ਘਰੋਂ ਭੱਜਿਆ ਹੈ, ਹੁਣ ਭਰਾ ਦੀ ਵਹੁਟੀ ਨਾਲ।" ਪਰ ਸੰਗਤ ਹੁਣ ਜਾਗ ਪਈ ਸੀ। ਪਿੰਡ ਦੇ ਲੋਕ, ਜੋ ਜਸਵੀਰ ਸਿੰਘ ਦੇ ਲਾਲਚ ਤੋਂ ਤੰਗ ਆ ਗਏ ਸਨ, ਖੜ੍ਹੇ ਹੋ ਗਏ। ਇੱਕ ਬਜ਼ੁਰਗ ਉੱਠ ਕੇ ਬੋਲਿਆ, "ਕਿਉਂ ਜਸਵੀਰ ਸਿਆਂ, ਕੁੜੀ ਦੇ ਪਿਓ ਦੀ ਤਾਂ ਤੂੰ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ ਹੈ, ਉਹ ਵੀ ਗੁਰੂ ਦੇ ਦਰ ਤੇ ਧੀ ਦੀ ਬੋਲੀ ਲਾ ਕੇ। ਇਸ ਤੋਂ ਵੱਡੀ ਇੱਜ਼ਤ ਕੀ ਹੋਵੇਗੀ ਕਿ ਤੇਰਾ ਇੱਕ ਪੁੱਤਰ ਲਾਲਚੀ ਨਿਕਲਿਆ, ਪਰ ਦੂਜਾ ਗੁਰੂ ਦਾ ਸੇਵਕ ਹੈ। ਉਹ ਦੇਖ ਉਸ ਨੂੰ ਕਿੰਨਾ ਚੰਗਾ ਹੈ, ਤੇਰੇ ਤੋਂ ਲੱਗਦਾ ਹੀ ਨਹੀਂ ਵੀ ਤੇਰਾ ਹੀ ਖੂਨ ਹੈ। ਜੇ ਕੁੜੀ ਦੀ ਇੱਜ਼ਤ ਬਚਾਇਆ ਹੋਏ ਤਾਂ ਇਸ ਵਿੱਚ ਗਲਤ ਕੀ ਹੈ?" ਸਾਰੀਆਂ ਨਜ਼ਰਾਂ ਹੁਣ ਸੁਨੀਤਾ ਤੇ ਸਨ। ਉਸਦੇ ਸਾਹਮਣੇ ਦੋ ਰਸਤੇ ਸਨ। ਇੱਕ ਪਾਸੇ 100 ਕਿੱਲਿਆਂ ਦਾ ਮਾਲਕ ਵਿਕਰਮ ਹੈ, ਜੋ ਉਸਨੂੰ ਦਾਜ ਦੇ ਲਈ ਇੰਜ ਛੱਡ ਗਿਆ ਸੀ, ਲੇਕਿਨ ਦੂਜੇ ਪਾਸੇ 100 ਕਿੱਲਿਆਂ ਦਾ ਅਸਲੀ ਵਾਰਸ ਕਰਮਜੀਤ ਸਿੰਘ, ਜੋ ਸਭ ਕੁਝ ਛੱਡ ਕੇ ਗੁਰੂ ਦਾ ਸੇਵਕ ਬਣਿਆ ਸੀ, ਹੁਣ ਉਸਦੀ ਇੱਜ਼ਤ ਬਚਾਉਣ ਲਈ ਖੜ੍ਹਾ ਸੀ। ਉਸਨੇ ਇੱਕ ਵਾਰ ਆਪਣੇ ਪਿਓ ਵੱਲ ਦੇਖਿਆ, ਜੋ ਹੁਣ ਹੌਲੀ-ਹੌਲੀ ਹੋਸ਼ ਵਿੱਚ ਆ ਰਹੇ ਸਨ। ਫਿਰ ਉਸ ਹੰਕਾਰੀ ਲਾੜੇ ਵਿਕਰਮ ਵੱਲ ਦੇਖਿਆ, ਜੋ ਸਿਰ ਝੁਕਾ ਕੇ ਖੜ੍ਹਾ ਸੀ। ਫਿਰ ਉਸਨੇ ਉਸ ਪਾਠੀ ਕਰਮਜੀਤ ਸਿੰਘ ਦੀਆਂ ਸ਼ਾਂਤ ਤੇ ਸਤਿਕਾਰ ਭਰੀਆਂ ਅੱਖਾਂ ਵਿੱਚ ਦੇਖਿਆ। ਉਸਨੂੰ ਇੱਕ ਪਲ ਦੇ ਵਿੱਚ ਸਮਝ ਆ ਗਿਆ, ਦਾਜ ਤੇ ਸੱਚ ਵਿੱਚ ਫਰਕ ਕੀ ਹੁੰਦਾ ਹੈ। ਉਸਨੇ ਕੰਬਦੇ ਹੋਏ ਹੱਥਾਂ ਨਾਲ ਆਪਣੇ ਹੰਝੂ ਪੂੰਝੇ ਤੇ ਦ੍ਰਿੜ ਆਵਾਜ਼ ਵਿੱਚ ਕਿਹਾ, "ਮੈਨੂੰ ਇਹ ਰਿਸ਼ਤਾ ਮਨਜ਼ੂਰ ਹੈ।" ਹਾਂਜੀ ਸਾਧ ਸੰਗਤ ਜੀ, ਫਿਰ ਜੋ ਹੋਇਆ, ਜਸਵੀਰ ਸਿੰਘ ਤੇ ਵਿਕਰਮ ਗੁੱਸੇ ਤੇ ਬੇਇੱਜ਼ਤੀ ਨਾਲ ਲਾਲ ਪੀਲੇ ਹੋ ਗਏ। ਆਪਣੀ ਬਰਾਤ ਲਟਕੇ ਮੂੰਹ ਨਾਲ ਵਾਪਸ ਲੈ ਗਏ। ਹਰ ਕੋਈ ਉਸ 'ਤੇ ਥੂ-ਥੂ ਕਰ ਰਿਹਾ ਸੀ, ਹਰ ਕੋਈ ਉਹਨਾਂ ਦੇ ਉੱਪਰ ਥੁੱਕ ਰਿਹਾ ਸੀ, ਹਰ ਕੋਈ ਉਹਨਾਂ ਦੀ ਬੇਇੱਜ਼ਤੀ ਕਰ ਰਿਹਾ ਸੀ। ਉਹਨਾਂ ਨੇ ਆਪਣੇ ਹੀ ਪੁੱਤਰ ਨੂੰ ਸ਼ਰਾਪ ਦਿੱਤੇ, "ਅੱਜ ਤੋਂ ਤੂੰ ਸਾਡੀ ਜਾਇਦਾਦ ਵਿੱਚੋਂ ਬੇਦਖਲ ਹੈ।" ਕਰਮਜੀਤ ਸਿੰਘ ਨੇ ਮੁਸਕਰਾ ਕੇ ਕਿਹਾ, "ਜਿਸ ਦਿਨ ਦਾਜ ਮੰਗਿਆ ਸੀ, ਮੈਂ ਤਾਂ ਉਸੇ ਦਿਨ ਬੇਦਖਲ ਹੋ ਗਿਆ ਸੀ।" ਪਰ ਉਸੇ ਗੁਰੂ ਘਰ ਦੇ ਵਿੱਚ, ਉਸੇ ਜਗ੍ਹਾ ਤੇ ਸੰਗਤ ਦੀ ਹਜ਼ੂਰੀ ਵਿੱਚ ਮਾਸਟਰ ਹਰਮੇਲ ਸਿੰਘ ਨੂੰ ਹੋਸ਼ ਵਿੱਚ ਲਿਆਂਦਾ ਗਿਆ। ਉਹਨਾਂ ਨੇ ਆਪਣੀ ਧੀ ਸੁਨੀਤਾ ਦਾ ਪੱਲਾ ਉਸੇ ਲਾਲਚੀ ਵਿਕਰਮ ਦੇ ਤਾਂ ਗੁਰੂ ਦੇ ਵਜ਼ੀਰ ਭਾਈ ਕਰਮਜੀਤ ਸਿੰਘ ਦੇ ਪੱਲੇ ਨਾਲ ਬੰਨ੍ਹ ਦਿੱਤਾ। ਲਾਵਾਂ ਹੋਈਆਂ, ਪਰ ਇਸ ਵਾਰ ਦਾਜ ਨਹੀਂ ਮੰਗਿਆ ਸੀ, ਸਿਰਫ ਗੁਰੂ ਸਾਹਿਬ ਦਾ ਸ਼ੁਕਰਾਨਾ ਸੀ। ਜਦੋਂ ਵਿਆਹ ਪੂਰਾ ਹੋਇਆ ਤਾਂ ਸੁਨੀਤਾ ਨੂੰ ਵਿਦਾ ਕੀਤਾ ਗਿਆ, 100 ਕਿੱਲੇ ਦੀ ਹਵੇਲੀ ਵਿੱਚ ਨਹੀਂ, ਸਗੋਂ ਉਸ ਗੁਰਦੁਆਰਾ ਸਾਹਿਬ ਦੇ ਪਿੱਛੇ ਬਣੇ ਉਸ ਛੋਟੇ ਜਿਹੇ ਇੱਕ ਕਮਰੇ ਦੇ ਸੇਵਾਦਾਰ ਦੇ ਕੁਆਟਰ ਵਿੱਚ, ਜਿੱਥੇ ਕਰਮਜੀਤ ਸਿੰਘ ਰਹਿੰਦਾ ਸੀ। ਉਸਨੇ ਲੱਖਾਂ ਕਰੋੜਾਂ ਦੀ ਜਾਇਦਾਦ ਜੋ ਉਸਦਾ ਹੱਕ ਸੀ, ਉਸ ਨੂੰ ਠੋਕਰ ਮਾਰ ਦਿੱਤੀ ਸੀ। ਗੁਰੂ ਦੇ ਇੱਕ ਸੱਚੇ ਸੇਵਕ ਦੀ ਪਤਨੀ ਬਣ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਹਾਂਜੀ, ਇਹ ਕਹਾਣੀ ਗੁਰੂ ਦੇ ਭਰੋਸੇ ਦੀ ਹੈ। ਇਹ ਕਹਾਣੀ ਸਿੱਖੀ ਦੇ ਅਸਲ ਮੁੱਲਾਂ ਦੇ। ਦਾਜ ਦਾ ਲਾਲਚ ਸਾਡੇ ਸਮਾਜ ਨੂੰ ਖੋਖਲਾ ਕਰ ਰਿਹਾ ਹੈ, ਪਰ ਜਦੋਂ ਤੱਕ ਕਰਮਜੀਤ ਸਿੰਘ ਵਰਗੇ ਗੁਰਸਿੱਖ ਜੋ ਪੈਸੇ ਨੂੰ ਠੋਕਰ ਮਾਰ ਕੇ ਗੁਰੂ ਦੇ ਸੇਵਾ ਕਰਦੇ ਰਹਿਣਗੇ ਤੇ ਸੁਨੀਤਾ ਵਰਗੀਆਂ ਦਲੇਰ ਕੁੜੀਆਂ ਜੋ ਲਾਲਚੀ ਮੁੰਡਿਆਂ ਨੂੰ ਠੁਕਰਾ ਕੇ ਇੱਕ ਸੱਚੇ ਇਨਸਾਨ ਦਾ ਪੱਲਾ ਫੜਦੀਆਂ ਹਨ, ਉਦੋਂ ਤੱਕ ਸਾਡਾ ਸਮਾਜ ਜਿਉਂਦਾ ਹੈ। ਉਸ ਕੁੜੀ ਨੇ ਪਾਠੀ ਦਾ ਪੱਲਾ ਫੜ ਕੇ ਕੋਈ ਗਲਤੀ ਨਹੀਂ ਕੀਤੀ। ਉਸਨੇ ਤਾਂ ਗੁਰੂ ਸਾਹਿਬ ਨੂੰ ਆਪਣਾ ਗਵਾਹ ਬਣਾ ਕੇ ਆਪਣੇ ਲਈ ਸਭ ਤੋਂ ਚੰਗਾ ਜੀਵਨ ਸਾਥੀ ਚੁਣਿਆ ਸੀ। ਉਸਨੇ ਇੱਕ ਲਾਲਚੀ ਰਾਜਕੁਮਾਰ ਨੂੰ ਛੱਡ ਕੇ ਇੱਕ ਸੱਚੇ ਸੇਵਾਦਾਰ ਨੂੰ ਚੁਣਿਆ ਸੀ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।